ਸਵੇਲੇ ਦੀ ਵੱਡੀ ਖਬਰ ਤੁਹਾਨੂੰ ਦਿਖਾ ਰਹੇ ਹਾਂ ਫਗਵਾੜਾ ਸ਼ਹਿਰ ਤੋਂ ਜਿੱਥੇ ਪੁਲਿਸ ਵੱਲੋਂ ਲੋਕਾਂ ਨੂੰ ਅਮਨ ਸ਼ਾਂਤੀ ਦਾ ਮਾਹੌਲ ਪ੍ਰਦਾਨ ਕਰਨ ਦੇ ਲਈ ਅਤੇ ਸ਼ਰਾਰਤੀ ਅੰਸ਼ਰਾ ਉੱਤੇ ਨੱਥ ਪਾਉਣ ਦੇ ਲਈ ਲਗਾਤਾਰ ਕੰਮ ਕੀਤਾ ਜਾ ਰਿਹਾ ਹੈ ਇਸੇ ਬਾਬਤ ਦੇਰ ਰਾਤ ਡੀਐਸਪੀ ਫਗਵਾੜਾ ਅਤੇ ਥਾਣਾ ਸਦਰ ਦੇ ਐਸਐਚਓ ਸਮਿੱਤ ਪਾਰੇ ਪੁਲਿਸ ਫੋਰਸ ਵੱਲੋਂ ਚੰਡੀਗੜ੍ਹ ਬਾਈਪਾਸ ਤੇ ਅਚਨਚੇਤ ਨਾਕਾਬੰਦੀ ਕਰ ਵਾਹਨ ਚਾਲਕਾਂ ਦੀ ਚੈਕਿੰਗ ਕੀਤੀ ਗਈ ਇਸ ਮੌਕੇ ਗੱਲਬਾਤ ਕਰਦੇ ਹਾਂ ਡੀਐਸਪੀ ਫਗਵਾੜਾ ਨੇ ਦੱਸਿਆ ਕਿ ਹਾਈਵੇ ਤੇ ਇਹ ਰੂਟੀਨ ਦੀ ਚੈਕਿੰਗ ਕੀਤੀ ਜਾ ਰਹੀ ਹੈ ਤੇ ਜੋ ਵੀ ਸ਼ੱਕੀ ਵਾਹਨ ਜਾਪਦੇ ਹਨ ਉਹਨਾਂ ਦੀ ਗ੍ਰਾਈ ਨਾਲ ਜਾਂਚ ਕੀਤੀ ਜਾ ਰਹੀ ਹੈ ਹੋਰ ਇਸ ਬਾਬਤ ਡੀਐਸਪੀ ਫਗਵਾੜਾ ਦਾ ਕੀ ਕੁਝ ਕਹਿਣਾ ਹੈ ਆਓ ਦਖੋਂਦੇ ਹਾਂ ਤੁਹਾਨੂੰ ਪੂਰੀ ਖਬਰ ਵਿੱਚ ਫਗਵਾੜਾ ਨਿਊਜ਼ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ ਜੋ ਨੇੜਾ ਜੀਡੀ ਰੋਡ ਤੇ ਅੱਜ ਹਾਈਵੇ ਤੇ ਨਾਕਾ ਲੱਗਾ ਆਪਣਾ ਵੀ ਅਸੀਂ ਅੱਜ ਲਾਈਟ ਡੋਮੀਨੇਸ਼ਨ ਦੇ ਫੌਂਡ ਰੱਖੀ ਜਿਹੜਾ ਨਾਰਮਲ ਜਿਹੜੇ ਨਾਕੇ ਰੂਟੀਨ ਚ ਲੱਗਦੇ ਆ ਉਹੀ ਨਾਕਾ ਆ ਅੱਜ ਥੋੜਾ ਜਿਹਾ ਰਫਾਈਨ ਕਰਕੇ ਤੁਸੀਂ ਨਾਕਾ ਲਾਇਆ ਤੇ ਜਿੰਨੇ ਵੀ ਜਿਹੜੇ ਹਾਈਵੇ ਦੇ ਉੱਤੇ ਜਿਹੜੀ ਟ੍ਰੈਫਿਕ ਗੁਜ਼ਰ ਰਹੀ ਆ ਉਹਦੇ ਜਿਹੜਾ ਸਾਨੂੰ ਸਸਪੈਕਟਡ ਗੱਡੀ ਲੱਗਦੀ ਆ ਉਹਨੂੰ ਸਾਈਡ ਕਰਕੇ ਜਿਹੜਾ ਆ ਉਹਦੀ ਇੱਕ ਤਰ੍ਹਾਂ ਪ੍ਰੋਪਰਟੀ ਵੀ ਚੈੱਕ ਕਰਦੇ ਕੀ ਸਰ ਕੋਈ ਸ਼ੱਕੀ ਹਾਲ ਚ ਮਿਲੇ ਕੋਈ ਬੰਦਾ ਐਦਾਂ ਦਾ ਕੋਈ ਕੋਈ ਗੱਡੀ ਐਦਾਂ ਦੀ ਹੋਵੇ ਜਿੱਤੇ ਸ਼ਹਿਰ ਹਾਲਤ ਕੋਈ ਸ਼ਕਤੀ ਜਿਹੜਾ ਰਾਊਂਡ ਅਪ ਨਹੀਂ ਕੀਤਾ ਪਰ ਆਪਾਂ ਲਗਾਤਾਰ ਜਿਹੜੀ ਚੈਕਿੰਗ ਕਰ ਰਹੇ ਹਾਂ ਤੇ ਜੇ ਕੋਈ ਵੀ ਸ਼ੱਕੀ ਮਿਲਿਆ ਉਹਨੂੰ ਪ੍ਰਾਪਰ ਤਰੀਕੇ ਨਾਲ ਚੈੱਕ ਕਰਨ ਤੋਂ ਬਾਅਦ ਜੇ ਕੋਈ ਰਿਕਵਰੀ ਹੋਏਗੀ ਆਪਾਂ ਕਾਰਵਾਈ ਕਰਾਂਗੇ ਕੀ ਰੋਹਤਸਰ ਇੱਦੇ ਜੀਟੀ ਰੋਡ ਤੇ ਨਾਕਾ ਲੱਗੇਗਾ ਇਹ ਰੋਜ਼ ਤੇ ਨਹੀਂ ਪੋਸੀਬਲ ਹੈ ਜੀ ਕਿਉਂਕਿ ਬਾਹਰ ਹਾਈਵੇ ਦੇ ਉੱਤੇ ਬਹੁਤ ਜ਼ਿਆਦਾ ਟ੍ਰੈਫਿਕ ਹੁੰਦੀ ਹੈ ਪਰ ਕਾਫੀ ਜ਼ਿਆਦਾ ਫੋਰਸ ਵੀ ਜਿਹੜਾ ਜ਼ਰੂਰਤ ਪੈਂਦੀ ਹੈ ਇਸ ਤਰ੍ਹਾਂ ਦਾ ਨਾਕਾ ਲਗਾਉਣ ਲਈ ਅੱਜ ਸਪੈਸ਼ਲ ਜਿਹੜਾ ਆਪਾਂ ਸਾਰੇ ਸਬਡਿਵੀਜ਼ਨ ਦੇ ਵਿੱਚੋਂ ਕੱਟਾ ਕਰਕੇ ਇਹ ਨਾਕਾ ਲਗਾਇਆ ਸਰ ਜਿਹੜੇ ਸ਼ਰਾਰਤੀ ਹੰ ਕਿ ਤੁਜੀ ਉਹਨਾਂ ਬੜੀ ਪਹਿਲਾਂ ਵੀ ਐਸੀ ਤਾੜਨਾ ਕੀਤੀ ਹੋਈ ਆ ਦੁਆਰਾ ਤੁਹਾਡੇ ਇਸ ਨੂੰ ਐਸੀ ਲਈ ਤਾੜਨਾ ਕਰਦੇ ਆ ਤੇ ਇਸ ਤੋਂ ਆ ਕੋਈ ਕੁਝ ਵੀ ਨਹੀਂ ਹਾਸਲ ਹੁੰਦਾ ਹੈਗਾ ਇੱਕ ਪਟਾਕੇ ਦੂਸਰੇ ਮਾਰਨਾ ਹਨ ਫੁਕਰਾ ਬੰਤੀ ਆ ਇਹ ਕੰਮ ਨਾ ਕਰਿਆ ਕਰ ਕਿ ਐਸੀ ਚਾਲੇ ਮੇਰੇ ਬੇਟੇ ਕਰਾ ਉਹਨਾਂ ਨੂੰ ਕੋਈ ਫਾਇਦਾ ਨਹੀਂ ਪੈਂਦਾ